ਲਾਲਜੀਤ ਸਿੰਘ ਭੁੱਲਰ, ਸਰਦਾਰ ਲਾਲਜੀਤ ਸਿੰਘ ਭੁੱਲਰ, ਐਮਐਲਏ ਮਨਜਿੰਦਰ, ਐਮਐਲਏ ਆਮ ਆਦਮੀ ਪਾਰਟੀ ਦੇ ਇਮਾਨਦਾਰ ਬੇਬਾਕ ਉਮੀਦਵਾਰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸਰਦਾਰ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ, ਟਰਾਂਸਪੋਰਟ ਮਿਨਿਸਟਰ ਪੰਜਾਬ। ਨੇਤਾ ਨਹੀਂ ਬੇਟਾ, ਤੁਹਾਡੇ ਮਹਿਬੂਬ ਨੇਤਾ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ। ਲਾਲਜੀਤ ਭੁੱਲਰ, ਪਛਾਣ ਦੇ ਪਛਾਣ ਪਛਾਣ ਮਨਜਿੰਦਰ ਸਿੰਘ ਲਾਲਪੁਰਾ, ਲਾਲਜੀਤ ਸਿੰਘ ਭੁੱਲਰ। ਲੋਕ ਟਰਾਂਸਪੋਰਟ ਮੰਤਰੀ ਪੰਜਾਬ, ਸਤਿਕਾਰਯੋਗ ਉਮੀਦਵਾਰ ਲੋਕ ਸਭਾ ਖਡੂਰ ਸਾਹਿਬ ਸਰਦਾਰ ਲਾਲਜੀਤ ਸਿੰਘ ਭੁੱਲਰ ਤੁਹਾਡੇ ਵਿੱਚ ਪਹੁੰਚ ਚੁੱਕੇ ਹਨ। ਐਮਐਲਏ ਮਨਜਿੰਦਰ ਸਿੰਘ ਲਾਲਪੁਰਾ, ਐਮਐਲਏ ਮਨਜਿੰਦਰ ਸਿੰਘ ਲਾਲਪੁਰਾ, ਹਲਕਾ ਖਡੂਰ ਸਾਹਿਬ ਦੀ ਆਨ ਬਾਨ ਸਰਦਾਰ ਲਾਲਜੀਤ ਸਿੰਘ ਭੁੱਲਰ, ਸਰਦਾਰ ਲਾਲਜੀਤ ਸਿੰਘ ਭੁੱਲਰ, ਸਾਡੇ ਬਹੁਤ ਹੀ ਸਤਿਕਾਰਯੋਗ ਉਮੀਦਵਾਰ ਆਮ ਆਦਮੀ ਪਾਰਟੀ ਸਰਦਾਰ ਲਾਲਜੀਤ ਸਿੰਘ ਭੁੱਲਰ, ਲੋਕ ਸਭਾ ਖਡੂਰ ਸਾਹਿਬ, ਤੁਹਾਡੇ ਹਰਮਨ ਪਿਆਰੇ ਨੇਤਾ ਨਹੀਂ ਬੇਟਾ, ਜਿਨ੍ਹਾਂ ਨੂੰ ਤੁਸੀਂ ਵੱਡੀ ਬੰਦ
ਪੂਰੇ ਕੰਪਲੀਟ ਕਰਕੇ ਫੇਰ ਤੁਹਾਡੇ ਵਿੱਚ ਆਵਾਂਗੇ ਤੇ ਤਗੜੇ ਹੋ ਕੇ ਜਿਤਾ ਦਿਓ, ਕਿਸੇ ਗੱਲ ਦੀ ਕਸਰ ਨਾ ਰਹਿ ਜਾਏ। ਜਿੰਨੀ ਲੀਡ ਅੱਗੇ ਸੀ, ਉਹਦੇ ਨਾਲੋਂ ਡਬਲ ਟ੍ਰਿਪਲ ਵੋਟਾਂ ਪਾਉਣੀਆਂ ਜੇ ਆਪਦੇ ਭਰਾ। ਜਿੰਦਰ ਸੋ ਆਪ ਕਸਰ ਨਹੀਂ ਰਹਿਣ ਦਿੰਦਾ ਕਿਸੇ ਗੱਲੋਂ ਕੰਮਕਾਰ ਦੀ। ਫਤਿਹਾਬਾਦ ਤੋਂ ਪੱਟੀ ਮਹਿਜ਼ ਤੀਹ ਪੈਂਤੀ ਕਿਲੋਮੀਟਰ ਦਾ ਪੰਧ ਆ ਸਾਰਾ, ਵੀਹ ਮਿੰਟਾਂ ਪੱਚੀਆਂ ਚ ਪਹੁੰਚ ਜੀਦਾ ਪੱਟੀ। ਭਰਾਵੋ, ਭਾਵੇਂ ਸਵੇਰੇ ਤੜਕੇ ਪੰਜ ਵਜੇ ਆ ਜਿਓ ਤੇ ਭਾਵੇਂ ਰਾਤ ਬਾਰਾਂ ਵਜੇ ਵੀ ਕੋਈ ਕੰਮ ਕਾਰ ਹੋਊ, ਤੁਹਾਡਾ ਭਰਾ ਖਿੜੇ ਮੱਥੇ ਪ੍ਰਵਾਨ ਕਰੂ ਤੇ ਉਸੇ ਵੇਲੇ ਕੰਮ ਕਰਾਊ। ਕਿਸੇ ਗੱਲ ਦੀ ਪਰਵਾਹ ਨਾ ਕਰਿਓ। ਅੱਗੇ ਇੱਕ ਇੱਕ ਤੇ ਦੋ ਗਿਆਰਾਂ ਹੋ ਜਾਣੇ ਆ, ਕਿਉਂਕਿ ਤੁਹਾਂ ਜੇ ਮੈਨੂੰ ਵੋਟ ਪਾਉਣੀ ਫਿਰ ਮੇਰਾ ਫਰਜ਼ ਬਣਦਾ ਕਿ ਤੁਹਾਡੇ ਕੰਮ ਕਰਾਂ। ਬਾਕੀ ਇੰਡਸਟਰੀ ਜਿਹੜੀ ਆ ਵੱਡੀ ਲੋੜ ਆ ਸਾਡੀ ਲੋਕ ਸਭਾ ਦੀ, ਇੱਥੇ ਲੈ ਕੇ ਆਵਾਂਗੇ ਤਾਂ ਸਾਡੇ ਬੱਚਿਆਂ ਨੂੰ ਵਿਦੇਸ਼ਾਂ ਨੂੰ ਨਾ ਭੱਜਣਾ ਪਵੇ, ਇੱਥੇ ਲੋਕ ਸਭਾ ਖਡੂਰ ਸਾਹਿਬ ਦੇ ਵਿੱਚ ਰਹਿ ਕੇ ਇੱਥੇ ਹੀ ਕੰਮ ਮਿਲਣ। ਤੇ ਆ ਜਿਹੜਾ ਸਾਡਾ ਹੜ੍ਹ ਪ੍ਰਭਾਵਿਤ ਏਰੀਆ, ਬੰਨਾਂ ਦੇ ਵਿੱਚ ਪੱਥਰਾਂ ਦੀ ਚੰਗੀ ਮਜ਼ਬੂਤ ਕੰਧ ਬਣਾਵਾਂਗੇ ਤਾਂ ਜੋ ਬੰਨ ਟੁੱਟ ਕੇ ਬਾਹਰਲੇ ਬੰਨੇ ਸਾਡੇ ਕਿਸਾਨ ਭਰਾਵਾਂ ਦੀ ਫਸਲ ਦਾ ਨੁਕਸਾਨ ਨਾ ਹੋਵੇ। ਤੇ ਭਰਾਵੋ, ਤਗੜੇ ਹੋ ਜਾਓ। ਜਿੰਨੇ ਕੰਮ ਕਹੇ ਸੀ ਮਾਨ ਸਾਹਿਬ ਨੇ, ਜਿੰਨੀਆਂ ਗਰੰਟੀਆਂ ਦਿੱਤੀਆਂ ਸੀ, ਸਾਰੀਆਂ ਪੂਰੀਆਂ ਕਰਤੀਆਂ। ਇੱਕ ਗਰੰਟੀ ਰਹਿ ਗਈ ਆ ਬੀਬੀਆਂ ਦਾ ਇੱਕ ਹਜ਼ਾਰ ਰੁਪਈਆ, ਉਹ ਵੀ ਆ ਐਮਪੀ ਇਲੈਕਸ਼ਨ ਲੰਘਣ ਦਿਓ, ਇਹਦੇ ਤੋਂ ਕੁਝ ਹੀ ਸਮੇਂ ਬਾਅਦ ਬੀਬੀਆਂ ਨੂੰ ਵੀ ਇੱਕ ਹਜ਼ਾਰ ਰੁਪਈਆ ਮਾਨ ਸਾਹਿਬ ਨੇ ਦੇ ਦੇਣਾ। ਦਿੱਲੀ 'ਚ ਕੇਜਰੀਵਾਲ ਸਾਹਿਬ ਨੇ ਇੱਕ ਹਜ਼ਾਰ ਦੇਤਾ ਬੀਬੀਆਂ ਨੂੰ, ਹੁਣ ਪੰਜਾਬ 'ਚ ਵੀ ਦੇ ਦੇਣਾ ਐਮਪੀ ਇਲੈਕਸ਼ਨ ਤੋਂ ਛੇਤੀ। ਬਸ ਬੇਨਤੀ ਹੈ ਆ ਆ ਜਿਹੜੇ ਅਠਾਰਾਂ ਵੀਹ ਦਿਨ ਰਹਿੰਦੇ ਇਲੈਕਸ਼ਨ 'ਚ, ਦੇਰ ਰਾਤ ਆਪਦੇ ਪਿੰਡਾਂ 'ਚ, ਬੂਥਾਂ ਤੇ, ਘਰਾਂ ਦੇ ਵਿੱਚ ਜਾ ਕੇ ਪਾਰਟੀ ਦਾ ਪ੍ਰਚਾਰ ਕਰੋ। ਜੇ ਤੁਸੀਂ ਹਰ ਘਰ ਦੇ ਵਿੱਚ ਜਾ ਕੇ ਬੇਨਤੀ ਕਰਤੀ ਤੇ ਤੁਹਾਡੀ ਜਿੱਤ ਨੂੰ ਕੋਈ ਨਹੀਂ ਰੋਕ ਸਕਦਾ, ਕਿਉਂਕਿ ਪਿੰਡਾਂ 'ਚ ਆਮ ਹੀ ਆਪਾਂ ਵੇਹਨੇ ਹੁੰਦੇ ਆ, ਜਿਹੜਾ ਵੋਟਰ ਸਪੋਰਟਰ ਜਿਹਨੇ ਪਾਰਟੀ ਨੂੰ ਪਹਿਲਾਂ ਆ ਕਰਦੇ, ਉਹ ਮੁੜ ਕੇ ਜਦੋਂ ਦੂਜਾ ਜਾਵੇ, ਉਹ ਕਹਿ ਦਿੰਦਾ ਮੈਂ ਐਰਕਾਂ ਆ ਕਰਤੀ ਆ, ਜਾਂ ਫੇਰ ਵੇਖਾਂਗੇ। ਇਸ ਕਰਕੇ ਬੇਨਤੀ, ਪਹੁੰਚੋ ਘਰ ਘਰ। ਮੇਰੀ ਜਿੱਤ ਤੁਹਾਡੀ ਸਾਰਿਆਂ ਦੀ ਜਿੱਤ ਜੇ। ਮੈਂਬਰ ਪਾਰਲੀਮੈਂਟ ਕੱਲਾ ਦਾਸ ਨਹੀਂ, ਪੂਰੀ ਖਡੂਰ ਸਾਹਿਬ ਲੋਕ ਸਭਾ ਤੇ ਆ ਜਿਹੜਾ ਸਾਡਾ ਫਤਿਹਾਬਾਦ ਵਾਲਾ ਲਾਲਪੁਰੇ ਦਾ ਕੇਡਰ ਆਮ ਆਦਮੀ ਪਾਰਟੀ ਦਾ, ਉਹ ਸਾਰੇ ਮੈਂਬਰ ਪਾਰਲੀਮੈਂਟ ਨੇ। ਸਤਿ ਸ੍ਰੀ ਅਕਾਲ। ਤੇ ਭਰਾਵੋ, ਮੀਟਿੰਗਾਂ ਅੱਗੇ ਵੀ ਬੜੀਆਂ ਸੀ, ਇੱਕ ਘੰਟਾ ਲੇਟ ਆ। ਇੰਨੀਆਂ ਹੀ ਬੇਨਤੀਆਂ ਨਾਲ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।